ਇੱਕ ਦਿਨ ਭਾਈ ਮਰਦਾਨਾ ਜੀ ਨੇ ਗੁਰੂ ਸਾਹਿਬ ਨੂੰ ਪ੍ਰਸ਼ਨ ਕੀਤਾ ਕਿ ਸਾਰੇ ਸੰਤ ਮਹਾਤਮਾ ਅਤੇ ਧਾਰਮਿਕ ਗ੍ਰੰਥ ਸਾਨੂੰ ਇਹ ਸਿਖਾਉਂਦੇ ਹਨ ਕਿ ਮਨੁੱਖਾ ਜਨਮ ਬਹੁਤ ਕੀਮਤੀ ਹੈ। ਇਹ ਪਰਮਾਤਮਾ ਵੱਲੋਂ ਮਨੁੱਖ ਨੂੰ ਬਖਸ਼ੀ ਗਈ ਅਨਮੋਲ ਦਾਤ ਹੈ। ਫਿਰ ਵੀ ਲੋਕ ਇਸ ਦਾਤ ਦੀ ਸੱਚੀ ਮਹੱਤਤਾ ਨੂੰ ਕਿਉਂ ਨਹੀਂ ਸਮਝਦੇ? ਕਿਉਂ ਲੋਕ ਆਪਣੇ ਜੀਵਨ ਨੂੰ ਵਿਸ਼ੇ ਵਿਕਾਰਾਂ ਜਿਵੇਂ ਹੰਕਾਰ, ਲਾਲਚ, ਕਾਮ, ਕ੍ਰੋਧ ਅਤੇ ਮੋਹ ਵਿੱਚ ਬਰਬਾਦ ਕਰ ਲੈਂਦੇ ਹਨ, ਜਦੋਂ ਕਿ ਗੁਰੂਆਂ ਨੇ ਸਾਨੂੰ ਇਹ ਸਿਖਾਇਆ ਹੈ ਕਿ ਨਾਮ ਜਪ ਕੇ ਮਨੁੱਖ ਆਤਮਿਕ ਸ਼ਾਂਤੀ ਪ੍ਰਾਪਤ ਕਰ ਸਕਦਾ ਹੈ ਅਤੇ ਆਪਣੇ ਜੀਵਨ ਨੂੰ ਸਫਲ ਬਣਾ ਸਕਦਾ ਹੈ। ਫਿਰ ਵੀ ਲੋਕ ਇਸ ਰਾਹ ਨੂੰ ਕਿਉਂ ਨਹੀਂ ਅਪਣਾਉਂਦੇ? ਇਸ ਪ੍ਰਸ਼ਨ ਦਾ ਜਵਾਬ ਦਿੰਦੇ ਹੋਏ Guru Nanak dev ji ਨੇ ਭਾਈ ਮਰਦਾਨਾ ਜੀ ਨੂੰ ਕਿਹਾ ਕਿ ਮਨੁੱਖਾ ਜਨਮ ਦੀ ਕੀਮਤ ਸਿਰਫ ਉਹੀ ਸਮਝ ਸਕਦੇ ਹਨ ਜੋ ਆਪਣੇ ਜੀਵਨ ਨੂੰ ਗੁਰੂ ਦੀ ਮਰਿਆਦਾ ਅਨੁਸਾਰ ਜਿਉਂਦੇ ਹਨ। ਵਿਸ਼ੇ ਵਿਕਾਰ ਸਾਨੂੰ ਅੰਨ੍ਹਾ ਕਰ ਦਿੰਦੇ ਹਨ ਅਤੇ ਸਾਨੂੰ ਸੱਚ ਦਾ ਰਾਹ ਦਿਖਾਈ ਨਹੀਂ ਦਿੰਦਾ। ਇਸ ਲਈ ਸੱਚੇ ਜੀਵਨ ਦੀ ਕਦਰ ਕਰਨ ਲਈ ਗੁਰੂ ਦੀ ਸ਼ਰਨ ਆਉਣਾ, ਨਾਮ ਜਪਣਾ ਅਤੇ ਵਿਕਾਰਾਂ ਤੋਂ ਬਚਣਾ ਜ਼ਰੂਰੀ ਹੈ। ਫਿਰ ਗੁਰੂ ਸਾਹਿਬ ਜੀ ਨੇ ਭਾਈ ਮਰਦਾਨਾ ਜੀ ਨੂੰ ਇੱਕ ਕੀਮਤੀ ਲਾਲ ਮੋਤੀ ਦਿੱਤਾ ਅਤੇ ਕਿਹਾ ਕਿ ਤੁਸੀਂ ਸ਼ਹਿਰ ਵਿੱਚ ਜਾਓ ਅਤੇ ਇਸ ਪੱਥਰ ਦੀ ਕੀਮਤ ਪਤਾ ਕਰਕੇ ਵਾਪਸ ਆਓ। ਗੁਰੂ ਸਾਹਿਬ ਦੀ ਗੱਲ ਸੁਣ ਕੇ ਭਾਈ ਮਰਦਾਨਾ ਜੀ ਸ਼ਹਿਰ ਵੱਲ ਨੂੰ ਚੱਲ ਪਏ। ਸਭ ਤੋਂ ਪਹਿਲਾਂ ਉਹ ਕਿਸਾਨ ਅਤੇ ਕੁਝ ਸਧਾਰਨ ਵਪਾਰੀਆਂ ਦੇ ਕੋਲ ਗਏ। ਉਹਨਾਂ ਨੇ ਜਦ ਉਸ ਲਾਲ ਮੋਤੀ ਨੂੰ ਦੇਖਿਆ ਤਾਂ ਉਹਨਾਂ ਵਿੱਚੋਂ ਕਿਸੇ ਨੇ ਕਿਹਾ ਕਿ ਇਸ ਮੋਤੀ ਦੀ ਕੀਮਤ ਦੋ ਮੂਲੀਆਂ ਹੋ ਸਕਦੀ ਹੈ। ਕਿਸੇ ਨੇ ਕਿਹਾ ਕਿ ਮੈਂ ਤੁਹਾਨੂੰ ਇਸ ਮੋਤੀ ਦੇ ਬਦਲੇ ਦੋ ਸੇਰ ਮਠਿਆਈ ਦੇ ਸਕਦਾ ਹਾਂ। ਕਿਸੇ ਨੇ ਕਿਹਾ, ਮੈਂ ਇਸ ਮੋਤੀ ਦੀ ਕੀਮਤ ਦੋ ਗਜ ਕੱਪੜਾ ਦੇ ਸਕਦਾ ਹਾਂ। ਭਾਈ ਮਰਦਾਨਾ ਜੀ ਇਹ ਸੁਣ ਕੇ ਬਹੁਤ ਹੈਰਾਨ ਹੋਏ ਕਿ ਇੰਨਾ ਕੀਮਤੀ ਮੋਤੀ, ਜਿਸ ਨੂੰ ਗੁਰੂ ਸਾਹਿਬ ਜੀ ਨੇ ਅਨਮੋਲ ਕਿਹਾ ਸੀ, ਲੋਕ ਇਸ ਦੀ ਅਸਲ ਕੀਮਤ ਨੂੰ ਕਿਉਂ ਨਹੀਂ ਜਾਣਦੇ। ਫਿਰ ਭਾਈ ਮਰਦਾਨਾ ਜੀ ਜੌਹਰੀਆਂ ਦੇ ਬਾਜ਼ਾਰ ਵਿੱਚ ਪਹੁੰਚੇ। ਜੌਹਰੀਆਂ ਨੇ ਗੌਰ ਨਾਲ ਉਸ ਪੱਥਰ ਨੂੰ ਦੇਖਿਆ ਅਤੇ ਉਸ ਦੀ ਕੀਮਤ ਦਸ ਰੁਪਏ ਤੋਂ ਲੈ ਕੇ ਸੌ ਰੁਪਏ ਤੱਕ ਲਗਾਈ। ਹੁਣ ਭਾਈ ਮਰਦਾਨਾ ਜੀ ਦੇ ਮਨ ਵਿੱਚ ਦਿਲਚਸਪੀ ਵੱਧ ਰਹੀ ਸੀ ਕਿ ਕੀ ਕੋਈ ਇਸ ਮੋਤੀ ਦੀ ਅਸਲ ਕੀਮਤ ਬਾਰੇ ਜਾਣ ਸਕੇਗਾ। ਆਖਿਰਕਾਰ ਭਾਈ ਮਰਦਾਨਾ ਜੀ ਸਾਲਸ ਰਾਏ ਨਾਮਕ ਇੱਕ ਜੌਹਰੀ ਦੇ ਕੋਲ ਗਏ। ਉਸ ਨੇ ਉਸ ਲਾਲ ਮੋਤੀ ਨੂੰ ਬੜੇ ਧਿਆਨ ਨਾਲ ਦੇਖਿਆ ਅਤੇ ਕਿਹਾ, ਭਾਈ ਸਾਹਿਬ, ਇਹ ਇੱਕ ਅਨਮੋਲ ਮੋਤੀ ਹੈ। ਇਸ ਦੀ ਕੀਮਤ ਕਰੋੜਾਂ ਰੁਪਏ ਤੋਂ ਵੀ ਕਿਤੇ ਵੱਧ ਹੋ ਸਕਦੀ ਹੈ। ਮੈਂ ਇਸ ਮੋਤੀ ਦੀ ਕੀਮਤ ਦੇਣ ਦੇ ਯੋਗ ਨਹੀਂ ਹਾਂ, ਪਰ ਮੈਂ ਨਜ਼ਰਾਨੇ ਵਜੋਂ ਆਪ ਜੀ ਨੂੰ ਸੌ ਰੁਪਏ ਦੇ ਸਕਦਾ ਹਾਂ। ਅਤੇ ਸਾਲਸ ਰਾਏ ਜੌਹਰੀ ਨੇ ਭਾਈ ਮਰਦਾਨਾ ਜੀ ਨੂੰ ਸੌ ਰੁਪਏ ਨਜ਼ਰਾਨੇ ਵਜੋਂ ਭੇਟ ਕਰ ਦਿੱਤੇ।
ਹੁਣ ਭਾਈ ਮਰਦਾਨਾ ਜੀ ਨੂੰ ਇਹ ਸਮਝ ਆ ਗਈ ਸੀ ਕਿ ਜਦ ਤੱਕ ਕੋਈ ਵਸਤੂ ਦੀ ਸੱਚੀ ਪਹਿਚਾਣ ਨਾ ਕਰੇ, ਤਦ ਤੱਕ ਉਹ ਉਸ ਦੀ ਅਸਲ ਕੀਮਤ ਨੂੰ ਨਹੀਂ ਜਾਣ ਸਕਦਾ। ਭਾਈ ਮਰਦਾਨਾ ਜੀ ਲਾਲ ਮੋਤੀ ਅਤੇ ਨਜ਼ਰਾਨੇ ਦੇ ਸੌ ਰੁਪਏ ਲੈ ਕੇ ਗੁਰੂ ਜੀ ਪਾਸ ਵਾਪਸ ਆ ਗਏ ਅਤੇ ਉਹਨਾਂ ਨੂੰ ਸਾਰੀ ਗੱਲ ਸੁਣਾਈ। ਗੁਰੂ ਜੀ ਨੇ ਕਿਹਾ, ਮਰਦਾਨਾ ਜੀ, ਹੁਣ ਤੁਹਾਡੀ ਸ਼ੰਕਾ ਦੂਰ ਹੋ ਗਈ ਹੋਵੇਗੀ। ਇਹ ਲਾਲ ਮੋਤੀ ਮਨੁੱਖਾ ਜੀਵਨ ਵਰਗਾ ਹੀ ਅਨਮੋਲ ਹੈ, ਪਰ ਇਸ ਦੀ ਕਦਰ ਕੋਈ ਸੱਚਾ ਜੌਹਰੀ ਹੀ ਕਰ ਸਕਦਾ ਹੈ। ਬਾਕੀ ਲੋਕ ਇਸ ਨੂੰ ਵਿਸ਼ੇ ਵਿਕਾਰਾਂ ਵਿੱਚ ਗਵਾ ਲੈਂਦੇ ਹਨ। ਹੁਣ ਤੁਸੀਂ ਜਾ ਕੇ ਇਹ ਸੌ ਰੁਪਏ ਸਾਲਸ ਰਾਏ ਜੌਹਰੀ ਨੂੰ ਵਾਪਸ ਕਰ ਆਓ। ਜਦੋਂ ਭਾਈ ਮਰਦਾਨਾ ਜੀ ਨੇ ਸਾਲਸ ਰਾਏ ਨੂੰ ਉਹ ਸੌ ਰੁਪਏ ਵਾਪਸ ਕੀਤੇ ਤਾਂ ਸਾਲਸ ਰਾਏ ਜੌਹਰੀ ਨੇ ਇਹ ਰੁਪਏ ਵਾਪਸ ਲੈਣ ਤੋਂ ਇਨਕਾਰ ਕਰਦੇ ਹੋਏ ਕਿਹਾ ਕਿ ਮੈਂ ਇਹ ਰੁਪਏ ਨਜ਼ਰਾਨੇ ਵਜੋਂ ਆਪ ਨੂੰ ਦਿੱਤੇ ਹਨ, ਹੁਣ ਮੈਂ ਇਸ ਨੂੰ ਵਾਪਸ ਨਹੀਂ ਲੈ ਸਕਦਾ। ਭਾਈ ਮਰਦਾਨਾ ਜੀ ਨੇ ਕਿਹਾ ਕਿ ਮੇਰਾ ਮਾਲਕ ਵੀ ਇਹ ਰੁਪਈਏ ਨਹੀਂ ਰੱਖਦਾ। ਭਾਈ ਮਰਦਾਨਾ ਜੀ ਵਾਰ-ਵਾਰ ਉਸ ਨੂੰ ਇਹ ਸਮਝਾਉਂਦੇ ਰਹੇ, ਪਰ ਸਾਲਸ ਰਾਏ ਨਾ ਮੰਨਿਆ। ਭਾਈ ਮਰਦਾਨਾ ਜੀ ਵਾਪਸ ਗੁਰੂ ਜੀ ਦੇ ਕੋਲ ਆ ਗਏ। ਗੁਰੂ ਜੀ ਨੇ ਫੇਰ ਕਿਹਾ, ਮਰ ਭਾਈ ਮਰਦਾਨਾ ਜੀ, ਤੁਸੀਂ ਵਾਪਸ ਜਾਓ ਅਤੇ ਉਸ ਨੂੰ ਇਹ ਰੁਪਏ ਵਾਪਸ ਦੇ ਕੇ ਆਓ। ਇਸ ਗੱਲ ਦੀ ਅਹਿਮੀਅਤ ਸਾਲਸ ਰਾਏ ਨੂੰ ਸਮਝ ਵਿੱਚ ਆਵੇਗੀ। ਭਾਈ ਮਰਦਾਨਾ ਜੀ ਇੱਕ ਵਾਰ ਫੇਰ ਸਾਲਸ ਰਾਏ ਦੇ ਕੋਲ ਗਏ, ਜਿਸ ਤੇ ਸਾਲਸ ਰਾਏ ਨੇ ਸੋਚਿਆ ਕਿ ਇਹ ਗੁਰੂ ਸੱਚਮੁੱਚ ਹੀ ਪੂਰਨ ਪੁਰਖ ਹਨ, ਜਿਨ੍ਹਾਂ ਨੂੰ ਧਨ ਦਾ ਕੋਈ ਲਾਲਚ ਨਹੀਂ ਹੈ। ਆਖਿਰਕਾਰ ਸਾਲਸ ਰਾਏ ਨੇ ਇਹ ਸੌ ਰੁਪਏ ਸਵੀਕਾਰ ਕਰ ਲਏ। ਸਾਲਸ ਰਾਏ ਨੇ ਇਸ ਤਜਰਬੇ ਤੋਂ Guru Nanak Dev ji ਦੀ ਮਹਾਨਤਾ ਨੂੰ ਪਹਿਚਾਣਿਆ ਅਤੇ ਆਪਣੇ ਸੇਵਕ ਅਧਰੱਕੇ ਨੂੰ ਕੁਝ ਮਿਠਾਈਆਂ ਚੁਕਵਾ ਕੇ ਗੁਰੂ ਜੀ ਦੇ ਦਰਸ਼ਨ ਕਰਨ ਲਈ ਭੇਜਿਆ। ਸਾਲਸ ਰਾਏ ਨੇ ਆਪ ਵੀ ਉੱਥੇ ਹਾਜ਼ਰ ਹੋ ਕੇ ਗੁਰੂ ਜੀ ਦੇ ਚਰਨਾਂ ਵਿੱਚ ਸ਼ਰਧਾ ਨਾਲ ਨਮਸਕਾਰ ਕੀਤੀ। ਗੁਰੂ ਜੀ ਨੇ ਸਾਲਸ ਰਾਏ ਨੂੰ ਕਿਹਾ, ਇਹ ਸਾਰਾ ਪ੍ਰਸੰਗ ਭਾਈ ਮਰਦਾਨਾ ਜੀ ਦੇ ਪ੍ਰਸ਼ਨ ਦਾ ਜਵਾਬ ਸੀ। ਇਹ ਦਰਸਾਉਂਦਾ ਹੈ ਕਿ ਜਿਨ੍ਹਾਂ ਨੂੰ ਪਰਮਾਤਮਾ ਨੇ ਗਿਆਨ ਅਤੇ ਅਕਲ ਬਖਸ਼ੀ ਹੈ, ਉਹ ਮਨੁੱਖਾ ਦੇਹ ਦੀ ਅਸਲ ਕਦਰ ਕਰਦੇ ਹਨ। ਬਾਕੀ ਲੋਕ ਆਪਣੇ ਵਿਸ਼ੇ ਵਿਕਾਰਾਂ ਵਿੱਚ ਫਸ ਕੇ ਇਸ ਕੀਮਤੀ ਜਨਮ ਨੂੰ ਗਵਾ ਲੈਂਦੇ ਹਨ। ਮਨੁੱਖਾ ਜਨਮ ਨੂੰ ਸਫਲ ਬਣਾਉਣ ਲਈ ਪਰਮਾਤਮਾ ਦੀ ਭਗਤੀ ਅਤੇ ਗਿਆਨ ਲਾਜ਼ਮੀ ਹੈ। ਬਿਨਾਂ ਇਸ ਦੇ ਮਨੁੱਖ ਪਸ਼ੂ ਸਮਾਨ ਹਨ। ਸਾਲਸ ਰਾਏ ਗੁਰੂ ਸਾਹਿਬ ਦੀਆਂ ਗੱਲਾਂ ਤੋਂ ਬਹੁਤ ਪ੍ਰਭਾਵਿਤ ਹੋਇਆ। ਸਾਲਸ ਰਾਏ ਨੇ ਗੁਰੂ ਜੀ ਨੂੰ ਆਪਣੀ ਧਰਮਸ਼ਾਲਾ ਵਿੱਚ ਆਉਣ ਦੀ ਬੇਨਤੀ ਕੀਤੀ। ਗੁਰੂ ਜੀ ਨੇ ਉਸ ਦੀ ਬੇਨਤੀ ਕਬੂਲ ਕੀਤੀ ਅਤੇ ਤਿੰਨ ਮਹੀਨਿਆਂ ਤੱਕ ਉਸ ਦੀ ਧਰਮਸ਼ਾਲਾ ਵਿੱਚ ਰਹੇ। ਇਸ ਦੌਰਾਨ ਗੁਰੂ ਜੀ ਨੇ ਸੰਗਤ ਨੂੰ ਦਰਸ਼ਨ ਦਿੱਤੇ ਅਤੇ ਉਹਨਾਂ ਨੂੰ ਆਤਮਿਕ ਗਿਆਨ ਨਾਲ ਨਿਹਾਲ ਕੀਤਾ। ਸਾਲਸ ਰਾਏ ਨੇ ਆਪਣੇ ਸੇਵਕ ਅਧਰੱਕੇ ਨੂੰ ਪਹਿਲਾਂ ਮੱਥਾ ਟੇਕਣ ਲਈ ਭੇਜਿਆ ਅਤੇ ਆਪਣੀ ਅਮੀਰੀ ਨੂੰ ਇੱਕ ਪਾਸੇ ਰੱਖ ਕੇ Guru Nanak Dev ji ਦੀ ਸੇਵਾ ਕੀਤੀ।
ਗੁਰੂ ਜੀ ਜਦ ਤੁਰਨ ਲੱਗੇ ਤਾਂ ਸਾਲਸ ਰਾਏ ਨੇ ਪੁੱਛਿਆ ਕਿ ਸਾਨੂੰ ਤੁਹਾਡੇ ਫਿਰ ਦੁਬਾਰਾ ਕਦ ਦਰਸ਼ਨ ਹੋਣਗੇ? ਗੁਰੂ ਜੀ ਨੇ ਕਿਹਾ, ਜਿਨ੍ਹਾਂ ਦੇ ਮਨ ਪਵਿੱਤਰ ਹਨ, ਉਹਨਾਂ ਨੂੰ ਹਰ ਸਮੇਂ ਸਾਡੇ ਦਰਸ਼ਨ ਹੁੰਦੇ ਹਨ। ਇਸ ਪਟਨਾ ਦੀ ਧਰਤੀ ਉੱਤੇ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਹੋਵੇਗਾ। ਇਸ ਗੱਲ ਨੇ ਸਾਲਸ ਰਾਏ ਨੂੰ ਗੁਰਮੁਖ ਜੀਵਨ ਜਿਉਣ ਦੀ ਪ੍ਰੇਰਨਾ ਦਿੱਤੀ। ਉਸ ਦੀ ਸੰਤਾਨ ਵਿੱਚੋਂ ਫਤਿਹ ਚੰਦ ਮੈਣੀ, ਜੋ ਦਸਵੇਂ ਪਾਤਸ਼ਾਹ ਦੇ ਪਰਮ ਭਗਤ ਸਨ, ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਸਦਾ ਜੁੜੇ ਰਹੇ। ਇਸ ਸਾਖੀ ਤੋਂ ਸਾਨੂੰ ਇਹ ਮਹਾਨ ਸਿੱਖਿਆ ਮਿਲਦੀ ਹੈ ਕਿ ਮਨੁੱਖਾ ਜੀਵਨ ਬਹੁਤ ਕੀਮਤੀ ਹੈ, ਪਰ ਬਹੁਤ ਸਾਰੇ ਲੋਕ ਇਸ ਦੀ ਕਦਰ ਨਹੀਂ ਕਰਦੇ, ਇਸ ਨੂੰ ਵਿਸ਼ੇ ਵਿਕਾਰਾਂ ਵਿੱਚ ਬਰਬਾਦ ਕਰਦੇ ਹਨ। ਸਾਲਸ ਜੌਹਰੀ ਦੀ ਤਰ੍ਹਾਂ ਸਿਰਫ ਉਹੀ ਸੱਚੇ ਜੌਹਰੀ ਹਨ ਜੋ ਗੁਰਮਤਿ ਦਾ ਪਾਲਣ ਕਰਦੇ ਹਨ, ਨਾਮ ਸਿਮਰਦੇ ਹਨ ਅਤੇ ਆਪਣੀ ਜੀਵਨ ਨੂੰ ਸਫਲ ਬਣਾਉਂਦੇ ਹਨ। Guru Nanak dev ji ਨੇ ਸਾਡੇ ਸਾਹਮਣੇ ਇਹ ਸੱਚਾਈ ਰੱਖੀ ਕਿ ਮਨੁੱਖਾ ਦੇਹ ਇੱਕ ਅਨਮੋਲ ਲਾਲ ਮੋਤੀ ਦੀ ਤਰ੍ਹਾਂ ਹੈ, ਜਿਸ ਦੀ ਕੀਮਤ ਸਿਰਫ ਉਹੀ ਜਾਣ ਸਕਦਾ ਹੈ ਜੋ ਸੱਚ ਦੇ ਰਾਹ ਉੱਤੇ ਚੱਲਦਾ ਹੈ। ਇਸ ਲਈ ਸਾਨੂੰ ਆਪਣੀ ਜ਼ਿੰਦਗੀ ਨੂੰ ਵਿਸ਼ੇ ਵਿਕਾਰਾਂ ਵਿੱਚ ਗਵਾ ਕੇ ਪਛਤਾਉਣ ਦੀ ਬਜਾਏ ਨਾਮ ਜਪ ਕੇ ਸੱਚੇ ਰਾਹ 'ਤੇ ਤੁਰਨਾ ਚਾਹੀਦਾ ਹੈ। ਅਸੀਂ ਵੀ ਆਪਣੇ ਇਸ ਅਨਮੋਲ ਜੀਵਨ ਦੀ ਕਦਰ ਕਰਦੇ ਹੋਏ ਗੁਰੂ ਦੇ ਰਾਹ ਉੱਤੇ ਚੱਲ ਕੇ ਆਪਣਾ ਮਨੁੱਖਾ ਜਨਮ ਸਫਲ ਬਣਾ ਸਕਦੇ ਹਾਂ। ਇਸ ਸਾਖੀ ਦੀ ਸਿੱਖਿਆ ਸਾਡੇ ਜੀਵਨ ਵਿੱਚ ਗੁਰੂ ਦੀ ਸੰਗਤ, ਨਾਮ ਸਿਮਰਨ ਅਤੇ ਸੱਚ ਦੇ ਰਾਹ ਉੱਤੇ ਤੁਰਨ ਦੀ ਮਹੱਤਤਾ ਨੂੰ ਦਰਸਾਉਂਦੀ ਹੈ। ਤਾਂ ਆਓ ਅਸੀਂ ਵੀ ਆਪਣੇ ਜੀਵਨ ਵਿੱਚ ਇਹ ਸਿੱਖਿਆ ਅਪਣਾਈਏ ਅਤੇ ਨਾਮ ਜਪ ਕੇ ਆਪਣੇ ਅਨਮੋਲ ਜੀਵਨ ਨੂੰ ਸਫਲ ਬਣਾਈਏ। ਜੇਕਰ ਤੁਹਾਨੂੰ ਇਹ ਸਾਖੀ ਚੰਗੀ ਲੱਗੀ ਹੈ ਤਾਂ ਕਿਰਪਾ ਕਰਕੇ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰੋ ਅਤੇ ਬੈਲ ਬਟਨ ਨੂੰ ਦਬਾ ਦਿਓ ਤਾਂ ਜੋ ਸਾਡੀ ਆਉਣ ਵਾਲੀ ਨਵੀਂ ਵੀਡੀਓ ਬਾਰੇ ਤੁਹਾਨੂੰ ਨੋਟੀਫਿਕੇਸ਼ਨ ਮਿਲ ਸਕੇ। Guru Nanak dev ji ਅਤੇ ਸਿੱਖ ਇਤਿਹਾਸ ਦੀਆਂ ਸਿੱਖਿਆਵਾਂ ਨੂੰ ਦੁਨੀਆ ਦੇ ਕੋਨੇ-ਕੋਨੇ ਵਿੱਚ ਪਹੁੰਚਾਉਣ ਲਈ ਸਾਡੀ ਮਦਦ ਕਰੋ। ਤੁਹਾਡਾ ਸਹਿਯੋਗ ਸਾਡੇ ਲਈ ਬਹੁਤ ਮਹੱਤਵਪੂਰਨ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।